ਜੰਮੂ ਕਸ਼ਮੀਰ ਵਿੱਚ ਹੋਏ ਅੱਤਵਾਦੀ ਹਮਲੇ 'ਚ ਚਾਲੀ ਤੋਂ ਵੱਧ ਫੌਜੀਆਂ ਦੇ ਮਾਰੇ ਜਾਣ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪਾਕਿਸਤਾਨ ਦੀ ਇਸ ਕਾਰਵਾਈ ਤੇ ਭੜਕ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਪਾਕਿਸਤਾਨ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪਾਕਿਸਤਾਨੀ ਫੌਜ ਮੁਖੀ ਕਮਰ ਜਵੇਦ ਬਾਜਵਾ ਅਤੇ ਪਾਕਿਸਤਾਨੀ ਪ੍ਰਧਾਨ ਮੰਤਰੀ Imran khan ਨੂੰ ਮੂਧਾ ਮਾਰਨ ਤੱਕ ਦੀ ਚੇਤਾਵਨੀ ਦੇ ਦਿੱਤੀ ਹੈ।
ਦੁੱਖ ਭਰੀ ਗੱਲ ਹੈ। ਇੱਕ ਗੱਲ ਜੋ ਸਾਰੇ ਮੁਲਕ ਨੂੰ ਸਖਤਾਂ ਤੋਂ ਸਖਤਾਂ ਲਫ਼ਜ਼ਾਂ ਦੇ ਵਿੱਚ ਇਹਨੂੰ ਕੰਡੈਮ ਕਰਨਾ ਚਾਹੀਦਾ ਹੈ। This is getting beyond control now. ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਸ ਕਿਸਮ ਦਾ ਕੰਮ ਇਹ ਇੱਥੇ ਵੀ ਸ਼ੁਰੂ ਹੋਇਆ ਸੀ। ਨਾਈਨਟੀਨ ਸੈਵਨਟੀਜ਼, ਏਟੀਜ਼, ਨਾਈਨਟੀਜ਼ ਦੇ ਵਿੱਚ ਅਸੀਂ ਵੀ ਦੇਖਿਆ ਸੀ ਇਸ ਕੰਮ ਨੂੰ, ਲੇਕਿਨ ਇੱਥੇ ਬੜੀ ਸਖਤੀ ਨਾਲ ਨਿਪਟਾਇਆ ਗਿਆ। ਇਹ ਜਿਹੜੀ ਪਾਕਿਸਤਾਨ ਦੀ ਪਾਲਿਸੀ ਹੈ ਆਫ ਸਟਾਰਟਿੰਗ ਕਸ਼ਮੀਰ, ਫਿਰ ਸਾਡੇ ਨਾਲ ਲਿਆਉਣਾ ਚਾਹੁੰਦੇ ਨੇ ਇੱਥੇ ਔਰ ਕਸ਼ਮੀਰੀਆਂ ਨੂੰ ਸਾਡੇ ਨਾਲ ਜੋੜਨਾ ਚਾਹੁੰਦੇ ਨੇ ਕਿ ਕਸ਼ਮੀਰੀ ਐਕਸਟ੍ਰੀਮਿਜ਼ਮ ਨੂੰ ਪੰਜਾਬੀ ਐਕਸਟ੍ਰੀਮਿਜ਼ਮ ਜਿਹੜੀ ਹੈ ਥੋੜੀ ਬਹੁਤੀ ਉਹਦੇ ਨਾਲ ਜੋੜਨਾ ਚਾਹੁੰਦੇ ਨੇ। I can warn General Bajwa and the Prime Minister of Pakistan and that ਚਮਚੇ ਜਿਹੜੇ ਉਹਨਾਂ ਦੇ ਆਈਐਸਆਈ ਵਾਲੇ ਤੇ ਕਿ ਇੱਥੇ ਵੜ ਕੇ ਦੇਖੋ, ਅਸੀਂ ਇਹਨਾਂ ਨੂੰ ਇਹਨਾਂ ਨੂੰ ਮੂਧਾ ਮਾਰ ਕੇ ਨਹੀਂ ਛੱਡਾਂਗੇ ਉਰੇ। ਉੱਤਰਾਖੰਡ ਤੋਂ ਤਿੰਨ ਔਰ ਵੈਸਟ ਬੰਗਾਲ ਤੋਂ ਦੋ, ਇਕਤਾਲੀ ਇਨ ਆਲ। ਚਾਰ ਇਹਨਾਂ ਵਿੱਚੋਂ ਸਾਡੇ ਪੰਜਾਬ ਦੇ ਮੁੰਡੇ ਨੇ। ਕੀ ਲਾਭ ਹੋਇਆ ਉਹਨਾਂ ਨੂੰ? ਰਹਿ ਕੌਣ ਗਿਆ ਉਰੇ? ਉਹਨਾਂ ਦੇ ਬੱਚੇ, ਉਹਨਾਂ ਦੀ ਘਰ ਵਾਲੀ, ਉਹਨਾਂ ਦੇ ਪਿਤਾ।